ਤਾਂ ਉਹਦੇ ਵਿੱਚ ਇੱਕ ਗੇਟ ਹੈ ਜਿਹੜਾ ਮੋਹਾਲੀ ਕੋਰਟ ਤੇ ਡੀਸੀ ਆਫਿਸ ਔਰ ਸਾਰਾ ਰੋਡ ਇਹੀ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖੋ ਕਿ ਪੁਲਿਸ ਦੀ ਬੈਰੀਕੇਡਿੰਗ ਹੈ, ਪੁਲਿਸ ਦੇ ਬੰਦੋਬਸਤ ਨੇ ਔਰ ਅਕਾਲੀ ਵਰਕਰ ਵੀ ਇੱਥੇ ਪਹੁੰਚੇ ਨੇ। ਪੁਲਿਸ ਇੱਥੇ ਮੌਜੂਦ ਹੈ ਸੜਕ ਦੇ ਸਾਈਡ ਵਾਲੀ ਰੋਡ ਤੇ, ਯਾਨੀ ਕਿ ਫੁੱਟਪਾਥ ਰੋਡ ਜਿਹਨੂੰ ਕਹਿੰਦੇ ਨੇ, ਉੱਥੇ ਅਕਾਲੀ ਵਰਕਰ ਪਹੁੰਚ ਗਏ ਨੇ ਔਰ ਪੁਲਿਸ ਇੱਥੇ ਮੌਜੂਦ ਹੈ। ਬੰਦੋਬਸਤ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ, ਮੋਹਾਲੀ ਪੁਲਿਸ ਦਾ ਦਸਤਾ ਇੱਥੇ ਮੌਜੂਦ ਹੈ। ਅਕਾਲੀ ਵਰਕਰ ਵੀ ਇੱਥੇ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਅਕਾਲੀ ਵਰਕਰ ਇੱਥੇ ਦਰੀਆਂ ਵਿਛਾ ਕੇ ਥੱਲੇ ਬੈਠ ਗਏ ਨੇ। ਕੱਲ੍ਹ ਵੀ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਉੱਥੇ ਵਿਜੀਲੈਂਸ ਆਫਿਸ ਲਿਜਾਇਆ ਗਿਆ ਸੀ, ਤਾਂ ਉਸ ਤੋਂ ਪਹਿਲਾਂ ਅਕਾਲੀ ਵਰਕਰ ਵੀ ਇੱਥੇ ਹੀ ਉੱਥੇ ਵੀ ਰੋਡ ਦੇ ਕਿਨਾਰੇ ਦਰੀਆਂ ਵਿਛਾ ਕੇ ਪ੍ਰਦਰਸ਼ਨ ਤੇ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦਿੱਤੇ। ਤੇ ਹੁਣ ਵੀ ਬਿਕਰਮ ਸਿੰਘ ਮਜੀਠੀਆ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਅਕਾਲੀ ਵਰਕਰ ਇੱਥੇ ਰੋਡ ਦੇ ਸਾਈਡ ਤੇ ਫੁੱਟਪਾਥ ਤੇ ਦਰੀਆਂ ਵਿਛਾ ਕੇ ਨਾਅਰੇਬਾਜ਼ੀ ਕਰ ਰਹੇ ਨੇ ਔਰ ਨਾਰੇ ਨਾਰੇ ਦੇ ਨਾਲ ਨਾਲ ਆਪਣਾ ਇੱਕ ਸਮਰਥਨ ਵੀ ਦਿਖਾਉਣ ਦੀ ਇੱਕ ਕੋਸ਼ਿਸ਼ ਹੈ ਅਕਾਲੀ ਸਮਰਥਕਾਂ ਦੁਆਰਾ। ਲੇਕਿਨ ਕੁਝ ਹੀ ਦੇਰ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਏਗਾ ਮੋਹਾਲੀ ਕੋਰਟ। ਕਿਹੜੇ ਗੇਟ ਤੋਂ ਪੇਸ਼ ਕੀਤਾ ਜਾਏਗਾ, ਇਹ ਹਲੇ ਤੈਅ ਨਹੀਂ ਹੈ, ਕਿਉਂਕਿ ਮੀਡੀਆ ਦੀ ਜਿਹੜੀ ਐਂਟਰੀ ਹੈ ਉਹ ਬਾਹਰ ਹੈ। ਪੁਲਿਸ ਚੱਕਣ ਲੱਗੀ ਹੈ। ਤੁਸੀਂ ਤਸਵੀਰਾਂ ਦੇਖੋ ਕਿ ਪੁਲਿਸ ਚੱਕ ਕੇ ਗੱਡੀ ਮੰਗਾ ਲਈ ਗਈ ਹੈ। ਪੁਲਿਸ ਚੱਕ ਕੇ ਅਕਾਲੀ ਵਰਕਰਾਂ ਨੂੰ ਚੱਕ ਕੇ ਲੈ ਗਈ ਹੈ, ਬੱਸ ਵਿੱਚ ਬਿਠਾ ਦਿੱਤਾ ਗਿਆ ਹੈ, ਖਾਲੀ ਕਰਾ ਲਿੱਤਾ ਗਿਆ ਇੱਥੋਂ ਫੁੱਟਪਾਥ ਤੋਂ। ਪੁਲਿਸ ਨੇ ਫੁੱਟਪਾਥ ਜਿਹੜਾ ਹੈ ਉਹ ਖਾਲੀ ਕਰਾ ਲਿਆ ਹੈ, ਖਾਲੀ ਕਰਾ ਲਿਆ ਹੈ ਪੁਲਿਸ ਨੇ ਸਾਰਾ ਫੁੱਟਪਾਥ। ਅਕਾਲੀ ਵਰਕਰਾਂ ਨੂੰ ਚੱਕ ਕੇ ਬੱਸ ਵਿੱਚ ਲਿਜਾਇਆ ਜਾ ਰਿਹਾ ਹੈ। ਥੋੜਾ ਜਿਹਾ ਧੱਕਾ ਮੁੱਕੀ ਦਾ ਮਾਹੌਲ ਤੁਸੀਂ ਇੱਥੇ ਦੇਖੋਗੇ ਔਰ ਤਸਵੀਰਾਂ ਤੁਸੀਂ ਦੇਖਦੇ ਰਹੋ, ਫੁੱਟਪਾਥ ਦੇ ਕੋਲੇ ਦਰੀਆਂ ਵਿਛਾ ਕੇ।